ਪੰਜਾਬ ਦੀ ਉਹ ਧਰਤੀ ਆ ਜਿੱਥੋਂ ਮਾਨਯਵਰ ਸਾਹਿਬ ਕਾਂਸ਼ੀ ਰਾਮ ਨਿਕਲੇ ਔਰ ਉਹਨਾਂ ਨੇ ਸਾਈਕਲ ਤੇ ਚੱਲ ਕੇ, ਧੁੱਪ ਤੇ ਚੱਲ ਕੇ, ਸੜਕਾਂ ਤੇ ਗਲੀ ਗਲੀ 'ਚ ਚੱਲ ਕੇ ਮੂਵਮੈਂਟ ਖੜਾ ਕੀਤਾ, ਗਰੀਬਾਂ ਨੂੰ ਦਰਜਾ ਦਿੱਤਾ, ਬਹੁਜਨ ਬਣਾਇਆ, ਪਚਾਸੀ ਪਰਸੈਂਟ ਨੂੰ ਕਿਹਾ ਤੁਸੀਂ ਰਾਜ ਕਰਨਾ, ਰਾਜ। ਕੋਈ ਮੈਨੀਫੈਸਟੋ ਨਹੀਂ ਹੈਗਾ ਮੇਰਾ। ਮੈਨੀਫੈਸਟੋ ਜੇ ਕੋਈ ਹੈ ਤਾਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ। ਕੀ ਜਾਤ ਸਭੇ ਏਕੇ ਪਹਿਚਾਨ। ਸਿੱਖ ਨਹੀਂ ਜੋ ਆਪਣੇ ਦਿਲ ਦੇ ਅੰਦਰ ਜਾਤ ਪਾਤ ਦਾ ਹੰਕਾਰ ਰੱਖਦਾ ਹੈ, ਜੋ ਜਾਤੀਗਤ ਵਿਤਕਰਾ। ਪੰਜਾਬ ਤੋਂ ਗੁਰੂਆਂ ਪੀਰਾਂ ਦੀ ਧਰਤੀ ਤੇ ਤੁਸੀਂ ਆਪਣੇ ਆਪ ਨੂੰ ਸਿੱਖ ਕਹਿੰਦੇ ਹੋ, ਤੁਹਾਡੇ ਵਿੱਚ ਵੀ ਜਾਤੀ ਹੁੰਦੀ ਆ, ਤੁਹਾਡੇ ਵਿੱਚ ਵੀ ਜਾਤੀਵਾਦ ਆ, ਤੁਹਾਡੇ ਵਿੱਚ ਵੀ ਇਹ ਚੀਜ਼ ਹੈ। ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ। ਜੈ ਭੀਮ, ਜੈ ਭਾਰਤ। ਗੁਰੂ ਰਵਿਦਾਸ ਜੀ ਮਹਾਰਾਜ ਨੇ ਕੀ ਕੀਤਾ? ਜਿਸ ਵੇਲੇ ਉਹਨਾਂ ਨੇ ਬੇੜਾ ਚੁੱਕਿਆ ਸੀਗਾ, ਜਿਸ ਵੇਲੇ ਉਹ ਪੜ੍ਹਦੇ ਸੀਗੇ, ਲਿਖਦੇ ਸੀਗੇ, ਉਹਨਾਂ ਨੇ ਦੇਖਿਆ ਕਿ ਦੇਸ਼ ਨੂੰ, ਲੋਕਾਂ ਨੂੰ, ਖਾਸ ਕਰਕੇ ਜਿਸ ਜਗ੍ਹਾ ਉਹ ਰਹਿ ਰਹੇ ਸੀ ਭਾਰਤ ਵਿੱਚ, ਇੱਕ ਜਾਤੀ ਨਾਮ ਦੀ ਬਿਮਾਰੀ ਇਨਸਾਨੀਅਤ ਨੂੰ ਖਾ ਰਹੀ ਹੈ। ਸੋਚੋ ਕਿੰਨੇ ਸਾਲ ਪਹਿਲੇ, ਛੇ ਸੌ ਸਾਲ ਪਹਿਲੇ, ਮੈਂ ਗਲਤ ਤੇ ਨਹੀਂ ਆ? ਮੋਟਾ ਮੋਟਾ ਕਹਿ ਲਓ ਕਿ ਛੇ ਸੌ ਅੜਤਾਲੀ ਸਾਲ ਪਹਿਲਾਂ ਜਗ੍ਹਾ ਜਗ੍ਹਾ ਜਾ ਕੇ ਆਪਣੇ ਅਲਫਾਜ਼ਾਂ ਦੇ ਥਰੂ, ਆਪਣੇ ਅਲਫਾਜ਼ਾਂ ਦੇ, ਆਪਣੀ ਲੇਖੀ ਦੇ ਰਾਹੀਂ ਉਹਨਾਂ ਨੇ ਜਾਤ ਪਾਤ ਦਾ ਹੰਕਾਰ ਜੋ ਉਸ ਵੇਲੇ ਲੋਕਾਂ ਦੇ ਵਿੱਚ ਸੀਗਾ, ਜੋ ਕੀੜਾ ਉਸ ਵੇਲੇ ਸੀਗਾ, ਉਹਨਾਂ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਦੱਸਿਆ ਕਿ ਕਿਵੇਂ ਕੇਲੇ ਦੇ ਜਿੱਦਾਂ ਤਣੇ ਨੂੰ ਤੁਸੀਂ ਛਿਲਦੇ ਜਾਓਗੇ, ਛਿਲਦੇ ਜਾਓਗੇ, ਪੱਤੇ ਪੱਤੇ ਤੋਂ ਪੱਤਾ, ਪੱਤੇ ਤੋਂ ਪੱਤਾ ਨਿਕਲਦਾ ਜਾਊਗਾ ਤੇ ਮਿਲਣਾ ਕੱਖ ਨਹੀਂ। ਇਸੇ ਤਰ੍ਹਾਂ ਜਾਤ ਦੇ ਅੰਦਰ ਜਦ ਤੁਸੀਂ ਜਾਤੀ ਦੇ ਵਿੱਚ ਜਾਤੀਆਂ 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 ਟਟੋਲਦੇ ਜਾਓਗੇ, ਤੁਹਾਡੇ ਪੱਲੇ ਕੱਖ ਨਹੀਂ ਆਣਾ, ਤੁਹਾਡੇ ਹੱਥ ਕੱਖ ਨਹੀਂ ਆਣਾ। ਇਹ ਜਾਤ ਇੱਕ ਐਸੀ ਨਸਲ, ਇੱਕ ਐਸੀ ਗੰਦੀ ਬਿਮਾਰੀ ਹੈ ਜੋ ਮਨੁੱਖਤਾ ਨੂੰ, ਇਨਸਾਨੀਅਤ ਨੂੰ ਖਾ ਗਈ। ਔਰ ਇਹ ਜਾਤੀ ਸਿਰਫ ਕੀੜਾ ਬਾਹਮਣਾਂ ਦੇ ਅੰਦਰ ਨਹੀਂ ਆ, ਸਿਰਫ ਬਾਹਮਣਵਾਦ ਜਾਤੀ ਨਹੀਂ ਆ, ਜਾਤੀ ਉਹ ਵੀ ਆ ਜੋ ਤੁਸੀਂ ਅਸੀਂ ਆਪਣੇ ਵਿੱਚ ਕਰਦੇ ਹਾਂ। ਹੈਗੀ ਕਿ ਨਹੀਂ ਹੈਗੀ? ਜੇ ਤੁਹਾਡੇ ਸਾਹਮਣੇ ਖੜੀ ਝੂਠ ਬੋਲ ਰਹੀ ਹੈ ਤੇ ਤੁਹਾਡੀ ਜੁੱਤੀ ਮੇਰਾ ਸਿਰ। ਦੱਸੋ, ਕਰਦੇ ਹਾਂ ਅਸੀਂ ਜਾਤੀਵਾਦ ਕਿ ਨਹੀਂ ਕਰਦੇ? ਕਿੰਨੇ ਸਾਡੇ ਵਿੱਚ ਹੈਗੇ ਜਿਹੜੇ ਆਪਣੇ ਅੰਦਰ ਕਹਿੰਦੇ ਜੀ ਉਹ ਚਮੈਰ ਆ, ਉਹ ਬਾਲਮੀਕੀ ਆ, ਉਹ ਮਜਬੀ ਆ। ਨਹੀਂ ਨਹੀਂ, ਅਸੀਂ ਆਪਣੇ ਧੀਆਂ ਪੁੱਤ ਉਹਨਾਂ ਦੇ ਨਾਲ ਨਹੀਂ ਵਿਆਹਣੇ, ਉਹ ਤਾਂ ਉਸ ਜਾਤੀ ਤੋਂ ਹੈਗਾ ਜੀ। ਮੈਂ ਤਾਂ ਬੜਾ ਸਰਵਸ਼੍ਰੇਸ਼ਠ ਹਾਂ, ਮੈਂ ਪੜ੍ਹ ਲਿਖ ਗਿਆ, ਮੈਂ ਉੱਪਰ ਵੱਧ ਗਿਆ। ਕਿਆ ਤੁਹਾਡੇ ਗੁਰੂਆਂ ਨੇ ਇਹ ਤੁਹਾਨੂੰ ਸਿਖਲਾਈ ਦਿੱਤੀ ਆ? ਕਿ ਆਪਾਂ ਨੂੰ ਇਹ ਸਿਖਲਾਈ ਮਿਲੀ ਆ ਗੁਰੂਆਂ ਪੀਰਾਂ ਤੋਂ? ਮੈਂ ਪੰਜਾਬ ਦੇ ਵਿੱਚ ਰਹਿੰਦੀ ਸੀ, ਜਦ ਮੈਂ ਦਿੱਲੀ ਯੂਨੀਵਰਸਿਟੀ ਪੜ੍ਹਨ ਗਈ ਆ ਤੇ ਉੱਥੇ ਉਹਨਾਂ ਨੂੰ ਕੀ ਹੈ, ਉਹ ਕਹਿੰਦੇ ਜਿਹੜੇ ਸਿੱਖ ਨੇ ਪਗੜੀ ਪਾਈ ਹੈ ਸਿਰ ਤੇ, ਜਿਹੜੇ ਬੰਦੇ ਨੇ ਉਹ ਸਰਦਾਰ ਹੈ, ਬਸ ਉਹਨਾਂ ਨੂੰ ਇਹ ਪਤਾ। ਔਰ ਉਹਨਾਂ ਨੂੰ ਇਹ ਪਤਾ ਕਿ ਸਰਦਾਰ ਸਿੱਖ ਕੌਮ ਦੇ ਵਿੱਚ ਕੋਈ ਵਿਤਕਰਾ ਨਹੀਂ ਹੈਗਾ, ਕੋਈ ਜਾਤ ਪਾਤ ਨਹੀਂ ਹੈਗੀ। ਜਦੋਂ ਉਹਨਾਂ ਨੇ ਦੇਖਿਆ ਕਿ ਡਾਕਟਰ ਰਿਤੂ ਦੇ ਨਾਲ ਇਹੋ ਜਿਹੀਆਂ ਚੀਜ਼ਾਂ ਹੋਈਆਂ ਜਾਂ ਪੰਜਾਬ ਦੇ ਵਿੱਚ ਕਦੀ ਕਿਸੇ ਦੀ ਬਾਂਹ ਤੋੜੀ ਜਾ ਰਹੀ ਹੈ, ਕਦੀ ਕਿਸੇ ਨੂੰ ਗਾਲਾਂ ਕੱਢੀ ਜਾ ਰਹੀ ਹੈ, ਕਦੀ ਕਿਸੇ ਨੂੰ ਕਿਹਾ ਜਾ ਰਿਹਾ ਹੈ।
ਗੰਦੇ ਸ਼ਬਦ ਵਰਤੇ ਜਾ ਰਹੇ ਨੇ, ਜਾਤੀ ਸੂਚਕ ਸ਼ਬਦ ਸ਼ਬਦ ਵਰਤੇ ਜਾ ਰਹੇ ਨੇ। ਔਰ ਇਹ ਦੂਜਾ ਕੋਈ ਨਹੀਂ, ਇਹ ਆਪਣੀ ਜਾਤੀ ਵਾਲੇ ਗੰਦ ਗੰਦਗੀ ਕਰਨ ਲਈ ਅੱਜ ਮਜਬੂਰ ਹੋ ਗਏ ਦੂਜਿਆਂ ਨੂੰ ਦੇਖ ਦੇਖ ਕੇ। ਉਹ ਮੈਨੂੰ ਕਹਿੰਦੇ, ਯਾਰ ਤੁਸੀਂ ਪੰਜਾਬ ਤੋਂ, ਗੁਰੂਆਂ ਪੀਰਾਂ ਦੀ ਧਰਤੀ ਤੇ ਤੁਸੀਂ ਆਪਣੇ ਆਪ ਨੂੰ ਸਿੱਖ ਕਹਿੰਦੇ ਹੋ, ਤੁਹਾਡੇ ਵਿੱਚ ਵੀ ਜਾਤੀ ਹੁੰਦੀ ਆ, ਤੁਹਾਡੇ ਵਿੱਚ ਵੀ ਜਾਤੀਵਾਦ ਆ, ਤੁਹਾਡੇ ਵਿੱਚ ਵੀ ਇਹ ਚੀਜ਼ ਹੈਗੀ ਆ, ਸਾਨੂੰ ਤਾਂ ਲੱਗਿਆ ਬਾਹਰ ਹੀ ਆ। ਦੱਸੋ ਮੈਨੂੰ ਕੀ ਜਵਾਬ ਦਿਆਂ ਉਹਨਾਂ ਨੂੰ? ਹੈਗਾ ਮੇਰੇ ਕੋਲ ਕੋਈ ਜਵਾਬ? ਨਹੀਂ ਹੈ। ਮੈਂ ਚੁੱਪ ਹੋ ਗਈ ਜੀ, ਕਿਉਂਕਿ ਮੈਂ ਮਜਬੂਰ ਹੋ ਗਈ ਕਿ ਅੰਬੇਦਕਰ ਜਿਨ੍ਹਾਂ ਨੇ ਆਪਣੇ ਚਾਰ ਚਾਰ ਬੱਚੇ ਕੁਰਬਾਨ ਕਰਤੇ ਸਾਡੇ ਲਈ, ਲੇਕਿਨ ਅਸੀਂ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਏ। ਔਰ ਉਹਨਾਂ ਲੋਕਾਂ ਲਈ ਅੱਜ ਇਸ ਖੁੱਲੇ ਪਲੇਟਫਾਰਮ ਤੋਂ ਮੈਂ ਇੱਕ ਗੱਲ ਕਹਿ ਰਹੀ ਹਾਂ, ਇੱਥੇ ਹੋ ਸਕਦਾ ਬੜੇ ਏਜੰਸੀਆਂ ਦੇ ਬੰਦੇ ਵੀ ਹੋਣ, ਆ ਤੁਹਾਡੀ ਧੀ ਕਿਸੇ ਤੋਂ ਡਰਦੀ ਨਹੀਂ, ਔਰ ਮੈਂ ਸੂਰਮਿਆਂ ਦੇ ਕੌਮ ਤੋਂ ਆ।
ਸੋ ਨਿਰਭੈ ਰਵਿਦਾਸ ਮਹਾਰਾਜ ਕੀ ਜੈ। ਰਵਿਦਾਸ ਸ਼ਕਤੀ ਅਮਰ ਹੈ। ਰਵਿਦਾਸ ਸ਼ਕਤੀ
ਅਮਰ ਹੈ। ਮੇਰੇ ਮੇਰੇ ਗੁਰੂਆਂ ਪੀਰਾਂ ਦਾ ਖੂਨ ਆ, ਮੇਰੇ ਅੰਦਰ ਉਹ ਜਜ਼ਬਾ ਕੁਰਬਾਨੀਆਂ ਦਾ, ਮੇਰੇ ਅੰਦਰ ਜੋ ਮੇਰੇ ਸਤਿਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਜਾਤ ਪਾਤ ਦੇ ਰਸਤੇ ਤੇ ਚੱਲ ਕੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਕਿ ਕਦੀ ਆਪਣਾ ਪਿਛੋਕੜ ਨਾ ਛੁਪਾਓ। ਉਹਨਾਂ ਨੇ ਚਮੜੇ ਦਾ ਕੰਮ ਕਰਕੇ ਜੂਤੇ ਗੰਢੇ ਕੰਮ ਕੀਤਾ, ਆਪਣੀ ਜਾਤੀ ਤੇ ਮਾਣ ਕੀਤਾ, ਆਪਣੀ ਕੌਮ ਤੇ ਮਾਣ ਕਰਕੇ ਅੱਗੇ ਵਧੇ। ਅੱਜ ਇਹੋ ਜਿਹਾ ਮਾਹੌਲ ਆਇਆ ਕਿ ਐਸਾ ਟਾਈਮ ਆਇਆ ਕਿ ਸਤਿਗੁਰੂ ਨੇ ਆਪ ਗੁਰੂ ਨੇ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਾਮਿਲ ਕੀਤੀ, ਉਹਨਾਂ ਨੂੰ ਨਾਲ ਬਿਠਾ ਕੇ ਗੁਰੂ ਦਾ ਦਰਜਾ ਦਿੱਤਾ। ਦੱਸੋ ਕਿੰਨੀ ਪ੍ਰਾਊਡ ਮੂਮੈਂਟ ਹੈ, ਕਿੰਨੀ ਵੱਡੀ ਗੱਲ ਹੈ ਆਪਣੇ ਲਈ। ਔਰ ਜਿਹੜੇ ਵੀ ਲੋਕੀ ਇੱਥੇ ਸੁਣਦੇ ਨੇ ਆਪਾਂ ਨੂੰ, ਉਹਨਾਂ ਨੂੰ ਮੈਂ ਇਹ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਮੈਂ ਬਹੁਤ ਪ੍ਰਾਊਡਲੀ ਕਹਿੰਦੀ ਹਾਂ ਕਿ ਮੈਂ ਇੱਕ ਬੀਬੀ ਹਾਂ, ਮੈਂ ਮਾਈ ਭਾਗ ਕੌਰ ਦੀ ਭਾਗੋ ਦੀ ਵੰਸ਼ਜ ਹਾਂ। ਮੇਰੇ ਕੰਧਿਆਂ ਤੇ ਬਹੁਤ ਰਿਸਪੌਂਸਿਬਿਲਿਟੀ ਆ, ਕਿਉਂਕਿ ਮੈਨੂੰ ਦਿਸ ਰਿਹਾ ਹੈ ਕਿ ਕਿੱਦਾਂ ਜ਼ਾਲਮ ਚੌਵੀ ਘੰਟੇ ਕੰਮ ਕਰ ਰਿਹਾ ਹੈ ਆਪਾਂ ਨੂੰ ਬਰਬਾਦ ਕਰਨ ਲਈ, ਆਪਾਂ ਨੂੰ ਇਹ ਜਾਤ ਪਾਤ ਦੇ ਚੋਲੇ 'ਚ ਦੁਬਾਰਾ ਵਾੜਨ ਲਈ, ਆਪਾਂ ਦੇ ਅੰਦਰ ਨਫ਼ਰਤ ਪਾਉਣ ਲਈ, ਜਿਹਦੇ ਵਿੱਚ ਸਾਡੇ ਮਹਾਂਪੁਰਸ਼ਾਂ ਨੇ ਪੰਜਾਬ ਦੀ ਉਹ ਧਰਤੀ ਆ ਜਿੱਥੋਂ ਮਾਨਯਵਰ ਸਾਹਿਬ ਕਾਂਸ਼ੀ ਰਾਮ ਨਿਕਲੇ ਔਰ ਉਹਨਾਂ ਨੇ ਸਾਈਕਲ ਤੇ ਚੱਲ ਕੇ, ਧੁੱਪ ਤੇ ਚੱਲ ਕੇ, ਸੜਕਾਂ ਤੇ ਗਲੀ ਗਲੀ 'ਚ ਚੱਲ ਕੇ ਮੂਵਮੈਂਟ ਖੜਾ ਕੀਤਾ, ਗਰੀਬਾਂ ਨੂੰ ਦਰਜਾ ਦਿੱਤਾ, ਬਹੁਜਨ ਬਣਾਇਆ, ਪਚਾਸੀ ਪਰਸੈਂਟ ਨੂੰ ਕਿਹਾ ਤੁਸੀਂ ਰਾਜ ਕਰਨਾ, ਰਾਜ ਮੰਗਣਾ ਨਹੀਂ ਹੈਗਾ, ਕਿਉਂਕਿ ਖਾਲਸਾ ਕਦੀ ਮੰਗਦਾ ਨਹੀਂ ਹੈਗਾ। ਉਹਨਾਂ ਨੇ ਇਹ ਕਿਹਾ। ਉਹਨਾਂ ਨੇ ਇਹ ਵੀ ਕਿਹਾ ਕਿ ਮੇਰਾ ਕੋਈ ਮੈਨੀਫੈਸਟੋ ਨਹੀਂ ਹੈਗਾ, ਮੇਰਾ ਮੈਨੀਫੈਸਟੋ ਜੇ ਕੋਈ ਹੈ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਕਿਹਾ ਕਿ ਨਹੀਂ ਕਿਹਾ? ਜੇ ਮੈਂ ਝੂਠੀ ਹਾਂ ਤੇ ਮੈਨੂੰ ਦੱਸ ਦਿਓ। ਫਿਰ ਅਸੀਂ ਕੀ ਕੀਤਾ? ਕਿ ਅਸੀਂ ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕੀਤਾ? ਕਿ ਸਾਡੀ ਜ਼ਮੀਰਾਂ ਮਰ ਗਈਆਂ ਜਾਂ ਜਿਉਂਦੀਆਂ ਐ? ਜੇ ਜਿਉਂਦੀਆਂ ਤੇ ਜਿੰਦੇ ਹੋ ਤੇ ਜਿੰਦੇ ਦਿਖਣਾ ਜ਼ਰੂਰੀ ਆ, ਚੁੱਪ ਨਹੀਂ ਰਹਿਣਾ, ਜ਼ੁਲਮ ਦੇ ਖਿਲਾਫ ਬੋਲਣਾ ਜ਼ਰੂਰੀ ਆ। ਔਰ ਉਹਨਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ, ਜਿਹੜੇ ਏਜੰਸੀਆਂ ਦੇ ਲੋਕ ਸਾਡੇ ਵਿੱਚ ਵੜ ਕੇ ਬੈਠੇ ਨੇ, ਜੋ ਜਾਤ ਪਾਤ ਦਾ ਕੀੜਾ ਜਾਂ ਦਿਲਾਂ ਦੀ ਧੌਣ ਦੇ ਅੰਦਰ ਕਿੱਲਿਆਂ ਦਾ ਹੰਕਾਰ ਆ, ਜਿਨ੍ਹਾਂ ਨੂੰ ਇਹ ਲੱਗਦਾ ਕਿ ਗਰੀਬ ਜਨਤਾ ਨੂੰ ਕੁੱਟ ਮਾਰ ਕੇ, ਜਾਤੀਵਾਦ ਕਰਕੇ ਇਹਨਾਂ ਨੂੰ ਜੋ ਸਰਕਾਰਾਂ ਸ਼ਰਾਰਤ ਕਰ ਰਹੀਆਂ ਨੇ, ਅੰਬੇਦਕਰ ਸਾਹਿਬ ਦੀਆਂ ਪੁਤਲਿਆਂ ਤੇ ਹਮਲੇ ਕਰਕੇ, ਉਹਨਾਂ ਨੂੰ ਇਹ ਲੱਗ ਰਿਹਾ ਕਿ ਆਪਾਂ ਨੂੰ ਪਤਾ ਨਹੀਂ ਲੱਗਣਾ ਕਿ ਕਿੱਥੇ ਤੁਹਾਡੀ ਆਰਐਸਐਸ, ਕਿੱਥੇ ਤੁਹਾਡੇ ਲੋਕੀ ਕੰਮ ਕਰ ਰਹੇ ਹੈ। ਤੁਹਾਨੂੰ ਲੱਗ ਰਿਹਾ ਕਿ ਸਾਨੂੰ ਭੁਲੇਖਾ ਕਿ ਕਿੱਦਾਂ ਤੁਸੀਂ ਇਹ ਪ੍ਰੋਪਗੈਂਡਾ ਪ੍ਰੋਪਗੇਟ ਕਰ ਰਹੇ ਹੋ ਸਾਡੇ ਵਿੱਚ, ਆਪਾਂ ਨੂੰ ਪਤਾ ਨਹੀਂ ਲੱਗਣਾ। ਆਪਾਂ ਨੂੰ ਸਭ ਪਤਾ ਔਰ ਆਪਾਂ ਨੂੰ ਚੁੱਪ ਨਹੀਂ ਰਹਿਣਾ। ਇਸ ਕਰਕੇ ਜਿਨ੍ਹਾਂ ਨੂੰ ਲੱਗ ਰਿਹਾ ਕਿ ਸਿੱਖ ਵਰਸਸ ਦਲਿਤ ਜਾਂ ਪੰਜਾਬ ਨੂੰ ਵੰਡਿਆ ਜਾ ਸਕਦਾ, ਪੰਜਾਬ ਨੂੰ ਤੋੜਿਆ ਜਾ ਸਕਦਾ, ਇੱਕ ਵਾਰ ਤੁਸੀਂ ਸ਼ਰਾਰਤ ਕਰਕੇ ਦੇਖ ਲਈ, ਜਦ ਭਾਰਤ ਦੇ ਟੁਕੜੇ ਹੋਏ ਸੀ, ਅਸਲ ਵਿੱਚ ਉਹ ਪੰਜਾਬ ਦੇ ਟੁਕੜੇ ਹੋਏ ਸੀ। ਹੁਣ ਦੁਬਾਰਾ ਇਹਦੇ ਟੁਕੜੇ ਅਸੀਂ ਨਹੀਂ ਹੋਣ ਦੇਵਾਂਗੇ। ਕਿਆ ਮਨਜ਼ੂਰ ਹੈ ਆਪਾਂ ਨੂੰ ਇੱਕ ਹੋ ਕੇ ਚੱਲਣਾ? ਕਿਆ ਮਨਜ਼ੂਰ ਹੈ ਸੱਚੇ ਪਾਤਸ਼ਾਹ ਦੀ ਉਹ ਸਿਖਲਾਈ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਏਕ ਪਿਤਾ ਏਕਸ ਕੇ ਹਮ ਬਾਰਕ। ਇਹ ਹੈ ਆਪਣੇ ਗੁਰੂ ਦੀ ਸਿਖਲਾਈ। ਔਰ ਮੈਂ ਅੱਜ ਡੰਕੇ ਦੀ ਚੋਟ ਤੇ ਇਸ ਗੁਰਦੁਆਰਾ ਸਾਹਿਬ ਤੇ, ਗੁਰੂ ਪੀਰਾਂ ਦੀ ਧਰਤੀ ਤੇ ਖੜੇ ਹੋ ਕੇ ਕਹਿੰਦੀ ਆ, ਉਹ ਸਿੱਖ ਨਹੀਂ ਜੋ ਆਪਣੇ ਦਿਲ ਦੇ ਅੰਦਰ ਜਾਤ ਪਾਤ ਦਾ ਹੰਕਾਰ ਰੱਖਦਾ ਹੈ, ਜੋ ਜਾਤੀਗਤ ਵਿਤਕਰਾ ਕਰਦਾ ਹੈ, ਜੋ ਆਪਣੇ ਆਪ ਨੂੰ ਦੂਜੇ ਤੋਂ ਉੱਤੇ ਰੱਖਦਾ ਹੈ ਔਰ ਵੱਡਾ ਦੱਸਦਾ ਹੈ, ਉਹ ਕਦੀ ਵੀ ਸਿੱਖ ਨਹੀਂ ਹੋ ਸਕਦਾ, ਕਿਉਂਕਿ ਗੁਰੂਆਂ ਦੀ ਸਿਖਲਾਈ ਨਹੀਂ ਹੈਗੀ। ਗੁਰੂਆਂ ਨੇ ਆਪਣੇ ਚਾਰ ਵਾਰ ਕੇ ਤੁਹਾਨੂੰ ਪੰਜ ਦਿੱਤੇ, ਦਿੱਤੇ ਕਿ ਨਹੀਂ ਦਿੱਤੇ? ਆਪਣੇ ਚਾਰ ਪੁੱਤ ਵਾਰ ਤੇ ਆਪਣਾ ਸਰਬੰਸ ਕੁਰਬਾਨ ਕਰਤਾ। ਕਿਹਦੇ ਲਈ? ਸਾਡੇ ਲਈ, ਸਾਡੀ ਕੌਮ ਲਈ ਕੀਤਾ। ਆਪਾਂ ਨੂੰ ਕੁਰਬਾਨੀਆਂ ਦਿੱਤੀਆਂ। ਆਪਣੇ ਗੁਰੂਆਂ ਨੇ ਕਿਹਾ ਕਿ ਇਨ ਗਰੀਬ ਸਿੱਖਣ ਕੋ ਦਿਓ ਪਾਤਸ਼ਾਹੀ, ਯਾਦ ਕਰੋ ਹਮੇਂ ਗੁਰਿਆਈ। ਔਰ ਅਸੀਂ ਕੀ ਕੀਤਾ? ਅਸੀਂ ਫਿਰ ਵੀ ਸੰਗਤ 'ਚ ਬਹਿ ਕੇ, ਅੱਗੇ ਉੱਠ ਕੇ, ਆਪਣੇ ਗੁਰੂਆਂ ਪੀਰਾਂ ਦੀਆਂ ਗੱਲਾਂ ਨਹੀਂ ਮੰਨ ਕੇ, ਆਪਣੇ ਮਹਾਂਪੁਰਸ਼ਾਂ ਨੂੰ, ਗੁਰੂਆਂ ਨੂੰ, ਸੰਗਤ ਨੂੰ ਠੱਗੀ ਠੱਗਿਆ ਔਰ ਫਿਰ ਵੀ ਅੰਦਰ ਨਫ਼ਰਤ ਦਾ ਕੀੜਾ ਰੱਖਿਆ, ਨਫ਼ਰਤ ਦਾ ਚੋਲਾ ਪਾਈ ਰੱਖਿਆ। ਇਹ ਹਿਪੋਕ੍ਰੇਸੀ, ਇਹ ਡਬਲ ਸਟੈਂਡਰਡਸ ਜ਼ਿਆਦਾ ਦੇਰ ਤੱਕ ਚੱਲਣੇ ਨਹੀਂ ਹੈਗੇ। ਔਰ ਇੱਥੇ ਜਿੰਨਾ ਵੀ ਯੂਥ ਬੈਠਿਆ ਹੈ, ਤਿਆਰ ਹੋ ਬਦਲਣ ਲਈ ਜਾਂ ਫਿਰ ਇਸ ਮਨੂਵਾਦ ਦੇ ਚੋਲੇ ਦੇ ਅੰਦਰ ਕੰਮ ਕਰਨਾ ਹੈ ਔਰ ਇਸੇ ਤਰ੍ਹਾਂ ਢਹਿੰਦੀ ਕਲਾ 'ਚ ਰਹਿਣਾ ਹੈ ਔਰ ਇਸੇ ਤਰੀਕੇ ਨਾਲ ਇਹਨਾਂ ਦੀਆਂ ਜਾਤਾਂ ਪਾਤਾਂ ਦੇ ਲਾਏ ਹੋਏ ਜੋ ਤਰੀਕੇ ਬਣਾਏ ਹੋਏ ਨੇ, ਉਹਨਾਂ ਨੂੰ ਲੈ ਕੇ ਚੱਲਣਾ ਹੈ। ਕਿਆ ਅੰਬੇਦਕਰ ਨੂੰ, ਜੋ ਅੰਬੇਦਕਰ ਸਾਹਿਬ ਨੇ ਕੀਤਾ, ਉਹਨਾਂ ਨੂੰ ਸੱਚ ਸਾਬਤ ਕਰਨਾ ਜਾਂ ਸਿਰਫ ਉਹਨਾਂ ਦੀ ਜਯੰਤੀਆਂ ਤੇ ਬਾਹਰ ਨਿਕਲ ਕੇ ਵੱਡੇ ਵੱਡੇ ਨਾਰੇ ਮਾਰਨੇ ਹੈ ਤੇ ਜਯੰਤੀਆਂ ਤੇ ਅਸੀਂ ਮਾਲਾ ਤੇ ਫੋਟੋ ਟੰਗਣ ਜੇ ਰਹਿ ਗਏ? ਦੱਸੋ, ਬਦਲਾਵ ਕਿਵੇਂ ਆਊਗਾ? ਜੇ ਕੋਈ ਤੁਹਾਡਾ ਨੇਤਾ, ਜੇ ਕੋਈ ਲੀਡਰ ਆ, ਜਿਹਨੇ ਸਮਾਜ ਬਦਲਣਾ, ਉਹਨੂੰ ਸਮਾਜ ਦੀ ਲੜਾਈ ਲੜਨ ਲਈ ਸੜਕਾਂ ਤੇ ਆਉਣਾ ਪੈਣਾ ਹੈ। ਗੱਲਾਂ ਨਾਲ ਕੰਮ ਨਹੀਂ ਹੋਣਾ, ਹੁਣ ਕੰਮ ਕਰਕੇ ਦੱਸਣਾ ਪੈਣਾ ਹੈ। ਜੇ ਅੰਬੇਡਕਰ ਸਾਹਿਬ, ਜੇ ਮਾਨਯਵਰ ਸਾਹਿਬ ਕਾਂਸ਼ੀ ਰਾਮ ਨਹੀਂ ਹੁੰਦੇ ਨਾ, ਪੰਜਾਬ 'ਚ, ਤੇ ਅੰਬੇਦਕਰ ਨੂੰ ਕੋਈ ਨਹੀਂ ਮੰਨਦਾ ਸੀ ਤੇ ਅੰਬੇਦਕਰ ਨੂੰ ਕੋਈ ਨਹੀਂ ਪੁੱਛ ਰਿਹਾ ਸੀ। ਭੁੱਲ ਗਏ ਸੀ ਤੁਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੂੰ? ਤੇ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੂੰ ਜਿਉਂਦਾ ਕੀਤਾ ਸਾਰਿਆਂ ਦੇ ਵਿੱਚ। ਉਹਨਾਂ ਨੇ ਉਹਨਾਂ ਦੀ ਸਿਖਲਾਈਆਂ ਨੂੰ, ਉਹਨਾਂ ਦੀ ਚੀਜ਼ਾਂ ਨੂੰ, ਉਹਨਾਂ ਦੀ ਕੁਰਬਾਨੀਆਂ ਨੂੰ ਯਾਦ ਰੱਖੋ। ਅੱਜ ਤੁਹਾਡੇ ਬੱਚਿਆਂ ਨੂੰ ਕੋਈ ਹੱਥ ਲਾ ਦੇ ਨਾ, ਤੁਹਾਡਾ ਕਾਲਜਾ ਕੰਬ ਜਾਏ। ਤੁਸੀਂ ਉਸ ਬੰਦੇ ਨੂੰ ਪੁਲਿਸ ਤੱਕ ਪਰਚਾ ਕਰਾਉਣ ਲਈ ਉਹਦੇ ਲੱਤਾਂ ਬਾਹਾਂ ਤੋੜ ਦਿਓ ਜਿਹਨੇ ਤੁਹਾਡੇ ਬੱਚੇ ਨੂੰ ਹੱਥ ਲਾਇਆ ਹੋ। ਉਹ ਯਾਰ, ਜਿੱਥੇ ਅੱਜ ਤੁਸੀਂ ਸਰਕਾਰੀਆਂ ਨੌਕਰਾਂ ਤੇ ਨੌਕਰੀਆਂ ਤੇ ਸਰਕਾਰੀ ਦਫ਼ਤਰਾਂ 'ਚ ਬੈਠੇ ਹੋ ਇੰਨੀ ਵੱਡੀ ਵੱਡੀਆਂ ਤਨਖਾਹਾਂ ਲੈਣ ਲਈ, ਕਿਸੇ ਮਸੀਹਾ ਨੇ ਤੁਹਾਡੇ ਲਈ ਆਪਣੇ ਚਾਰ ਚਾਰ ਬੱਚੇ ਖਵਾ ਖੋਤੇ, ਆਪਣੇ ਚਾਰ ਚਾਰ ਬੱਚੇ ਮਰ ਗਏ, ਉਹਨਾਂ ਨੇ ਪਰਵਾਹ ਨਹੀਂ ਕੀਤੀ ਤੁਹਾਡੀ ਸਾਰਿਆਂ ਦੀ ਕਿਸਮਤ ਬਦਲਣ ਲਈ। ਪਰ ਅਸੀਂ ਕਦੋਂ ਬਦਲਾਂਗੇ? ਅਸੀਂ ਕਦੋਂ ਆਪਣੀ ਕਿਸਮਤ ਨੂੰ, ਆਪਣੇ ਬੱਚਿਆਂ ਨੂੰ, ਆਪਣੀ ਬੀਬੀਆਂ ਨੂੰ ਅੱਗੇ ਲੈ ਕੇ ਆਵਾਂਗੇ? ਅਸੀਂ, ਮੇਰੀ ਇਹੀ ਬੇਨਤੀ ਹੈ ਜੀ, ਬੜੇ ਜਾਦੂਗਰ ਬਣ ਕੇ ਬੜੇ ਚਮਤਕਾਰ ਕਰਨ ਲਈ ਅਸੀਂ ਚੌਦਾਂ ਅਪ੍ਰੈਲ ਨੂੰ ਬਾਹਰ ਨਾ ਆਈਏ। ਹਰ ਦਿਨ ਸਾਡਾ ਅੰਬੇਡਕਰ ਦੀ ਜ਼ਿੰਦਗੀ ਦਾ ਹੋਣਾ ਚਾਹੀਦਾ, ਹਰ ਦਿਨ ਸੰਘਰਸ਼ ਦਾ ਹੋਣਾ ਚਾਹੀਦਾ, ਹਰ ਦਿਨ ਸੜਕਾਂ ਤੇ ਇਹੋ ਜਿਹਾ ਉਲਗੁਲਾਨ ਹੋਣਾ ਚਾਹੀਦਾ ਕਿ ਸੱਤਾ 'ਚ ਕਾਬਜ ਬੈਠੇ ਲੋਕੀ ਜਿਹੜੇ ਝੂਠ ਦਾ, ਜਾਤੀ ਦਾ ਪ੍ਰਚਾਰ ਕਰਦੇ ਨੇ, ਜਿਹੜੇ ਵੱਡੇ ਵੱਡੇ ਅੰਬੇਡਕਰ ਦੇ ਬੁੱਤ ਖੜੇ ਕਰਦੇ ਨੇ, ਉਹਨਾਂ ਨੂੰ ਲੱਗਦਾ ਕਿ ਅਸੀਂ ਗਰੀਬਾਂ ਲਈ ਬਹੁਤ ਵੱਡਾ ਕਰਤਾ। ਅਸੀਂ ਤਾਲੀਆਂ ਵਜਾਉਂਦੇ ਹਾਂ, ਅਸੀਂ ਕਹਿੰਦੇ ਕਿ ਦੇਖੋ ਸਰਕਾਰਾਂ ਨੇ ਗਲੇ 'ਚ ਸਰੋਪੇ ਪਾਤੇ, ਬਾਬਾ ਸਾਹਿਬ ਦੀ ਮੂਰਤੀ ਦੇ ਉੱਤੇ ਫੁੱਲ ਚੜਾਤੇ, ਮਾਲਾ ਪਾਤੀ। ਇਹਦੇ ਨਾਲ ਭਲਾ ਨਹੀਂ ਹੋਣਾ ਸਾਡਾ, ਕਦੀ ਵੀ ਮਾਲਾ ਪਾਉਣ ਨਾਲ ਭਲਾ ਨਹੀਂ ਹੋਣਾ। ਸਾਡਾ ਭਲਾ ਹੋਣਾ ਅੰਬੇਦਕਰ ਨੂੰ ਮੰਨਣ ਤੋਂ ਜ਼ਿਆਦਾ ਅੰਬੇਦਕਰ ਦੀ ਜੋ ਉਹਨਾਂ ਨੇ ਲਿਖਿਆ ਹੈ ਉਸ ਤੇ ਚੱਲਣ ਨਾਲ, ਉਸ ਤੇ ਉਹਨੂੰ ਮੰਨਣ ਨਾਲ। ਤੇ ਜੇ ਇਹ ਸਾਰੀਆਂ ਚੀਜ਼ਾਂ ਆਪਾਂ ਆਪਣੀ ਜ਼ਿੰਦਗੀ 'ਚ ਇੰਬਾਈਬ ਕਰੀਏ, ਜਾਤ ਪਾਤ ਦੇ ਚੋਲੇ 'ਚ ਉੱਠ ਕੇ ਜਾਤੀ ਦੇ ਅੰਦਰ ਜੋ ਜਾਤੀਆਂ ਆਪਾਂ ਖੋਜਦੇ ਹਾਂ, ਜਾਤੀ ਦੇ ਅੰਦਰ ਜੋ ਆਪਸੀ ਭਾਈਚਾਰਾ ਹੀ ਅਸੀਂ ਕਾਇਮ ਨਹੀਂ ਰੱਖਿਆ, ਆਪਸੀ ਨਫ਼ਰਤ ਰੱਖੀ ਅਸੀਂ, ਅਸੀਂ ਆਪਣੀ ਜਾਤਾਂ 'ਚ ਵੀ ਰੋਟੀ ਬੇਟੀ ਦਾ ਸੰਬੰਧ ਨਹੀਂ ਕਰਦੇ, ਇੱਕ ਦੂਜੇ ਦੇ ਨਾਲ ਵਿਤਕਰਾ ਕਰਦੇ ਹਾਂ। ਜਦ ਤੱਕ ਅਸੀਂ ਇਹ ਗੰਦਾ ਪਾਏ ਰੱਖਣਾ ਤੇ ਕੋਈ ਮਤਲਬ ਨਹੀਂ ਬਣਦਾ ਗੁਰੂ ਘਰ ਆ ਕੇ ਮੱਥੇ ਟੇਕਣ ਦਾ। ਸਿੱਧੀ ਮੈਂ ਗੱਲ ਕਹਿ ਰਹੀ ਹਾਂ। ਉਹ ਝੂਠਾ ਤੁਸੀਂ ਚੋਰੀ ਕਰਦੇ ਹੋਏ ਆ ਨਾ, ਆ ਸੀਸੀਟੀਵੀ ਕੈਮਰੇ ਜੋ ਲੱਗੇ ਨਾ, ਇਹਨਾਂ ਤੋਂ ਬਚ ਸਕਦੇ ਹੋ, ਔਰ ਰੱਬ ਦੀ ਅੱਖਾਂ ਤੇ ਰੱਬ ਦੇ ਸੀਸੀਟੀਵੀ ਕੈਮਰੇ ਤੋਂ ਤੁਸੀਂ ਨਹੀਂ ਬਚ ਸਕਦੇ। ਜੇ ਦਿਲ ਦੇ ਅੰਦਰ ਤੁਹਾਡੇ ਮੈਲ ਹੈ, ਅੱਜ ਤੁਹਾਡੀ ਧੀ ਇਹ ਤੁਹਾਨੂੰ ਕਹਿ ਕੇ ਜਾ ਰਹੀ ਹੈ ਔਰ ਇਹ ਦਿਲ ਦਾ ਦਰਦ ਆ, ਕਿਉਂਕਿ ਤੁਹਾਡੀ ਧੀਆਂ ਔਰ ਦੇਖ ਰਹੀਆਂ ਪੰਜਾਬ ਨੂੰ ਬਰਬਾਦ ਕਰਨ ਦੀ ਪੂਰੀ ਸਾਜ਼ਿਸ਼ ਰਚੀ ਗਈ ਹੈ, ਪੰਜਾਬ ਨੂੰ ਖਤਮ ਕਰਨ ਦੀ ਪੂਰੀ ਸਾਜ਼ਿਸ਼ ਹੋ ਚੁੱਕੀ ਹੈ। ਕਿਉਂਕਿ ਪਤਾ ਜੀ ਮਾਰਸ਼ਲ ਕੌਮ ਆ, ਆ ਕੌਮ ਕਦੀ ਕਿਸੇ ਤੋਂ ਡਰਦੀ ਨਹੀਂ, ਹੱਕ ਸੱਚ ਦੀ ਗੱਲ ਕਰਨ ਤੋਂ, ਕੁਰਬਾਨੀਆਂ ਦੇਣ ਤੋਂ ਕਦੀ ਪਿੱਛੇ ਨਹੀਂ ਹਟਦੀ। ਕਿਸ ਤਰ੍ਹਾਂ ਇਸ ਕੌਮ ਨੂੰ ਗੁਲਾਮ ਬਣਾਇਆ ਜਾਏ? ਤੁਸੀਂ ਮੈਨੂੰ ਦੱਸੋ, ਗੁਰੂ ਸਾਹਿਬ ਸੱਚੇ ਪਾਤਸ਼ਾਹ ਜਦ ਘੋੜੀਆਂ ਘੋੜਿਆਂ ਤੇ, ਜਦ ਸਾਡੀ ਕੌਮਾਂ ਘੋੜਿਆਂ ਤੇ ਕਾਠੀਆਂ ਤੇ ਸੌਂਦੇ ਸੀਗੇ, ਬੁੱਕ ਬੁੱਕ ਛੋਲੇ ਖਾ ਕੇ ਗੁਜ਼ਾਰੇ ਕਰਦੇ ਸੀ ਤੇ ਸਾਡਾ ਰਾਜ ਸੀਗਾ। ਅੱਜ ਅਸੀਂ ਮਹਿਲਾਂ 'ਚ ਆ ਗਏ, ਅੱਜ ਅਸੀਂ ਵੱਡੀ ਵੱਡੀ ਗੱਡੀਆਂ 'ਚ ਆ ਗਏ ਤੇ ਗੁਲਾਮ ਬਣ ਗਏ। ਅੱਜ ਅਸੀਂ ਗੁਲਾਮ ਬਣੇ ਕਿ ਨਹੀਂ ਬਣੇ? ਆਪਣੀ ਆਵਾਜ਼ ਹੈਗੀ ਆ ਡਾਕਟਰ ਅੰਬੇਡਕਰ ਦੇ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ।
ਇਸ ਇਸ ਕਰਕੇ ਮੇਰਾ ਸਾਰੀ ਸੰਗਤ ਦੇ ਸਾ- ਸਮੂਹ ਸੰਗਤ ਨੂੰ, ਯੂਥ ਨੂੰ ਬੇਨਤੀ ਆ ਕਿ ਡਰਨਾ ਨਹੀਂ, ਸੱਚ ਦਾ ਸਾਥ ਦੇਣਾ, ਪਿੱਛੇ ਨਹੀਂ ਹਟਣਾ। ਜਦ ਤੁਸੀਂ ਇੱਕ ਇੱਕ ਲੜਨ ਜਾਓਗੇ ਨਾ, ਹੱਕ ਮੰਗਣ ਜਾਓਗੇ ਤੇ ਨਹੀਂ ਮਿਲਣਾ। ਜਦ ਤੁਸੀਂ ਇਕੱਠੇ ਹੋ ਕੇ ਰਹੋਗੇ, ਆ ਮੁੱਠੀ ਖੁੱਲੀ ਆ ਨਾ ਤੇ ਕੱਚੀ ਆ, ਜਦੋਂ ਮੁੱਠੀ ਬੰਦ ਆ ਤੇ ਆ ਤਾਕਤ ਆ। ਤੇ ਇਦਾਂ ਮੁੱਠੀ ਆਪਣੀ ਬੰਦ ਰੱਖੋ। ਆਪਣੀ ਇੱਜ਼ਤ, ਆਪਣਾ ਮਾਨ ਸਨਮਾਨ ਕਿਸੇ ਨੇ ਨਹੀਂ ਦੇਣਾ, ਆਪ ਖੋਹ ਕੇ ਲੈਣਾ ਪੈਣਾ ਹੈ। ਤੇ ਇਹੀ ਸ਼ਬਦਾਂ ਨਾਲ ਮੈਂ ਆਪਣੀ ਅ, ਬਾਣੀ ਨੂੰ ਇੱਥੇ ਹੀ ਸਮਾਪਤ, ਇੱਥੇ ਹੀ ਵਿਰਾਮ ਦਿੰਦੀ ਹਾਂ ਔਰ ਤੁਹਾਡੇ ਸਾਰਿਆਂ ਤੋਂ ਉਮੀਦ ਕਰਦੀ ਹਾਂ, ਮੁਕੇਰੀਆਂ ਦੀ ਪੂਰੀ ਸੰਗਤ ਤੋਂ, ਅੱਜ ਦੇ ਦਿਹਾੜੇ ਦੇ ਤਰਫੋਂ ਜਦ ਅਗਲਾ ਦਿਹਾੜਾ ਸਤਿਗੁਰੂਆਂ ਦਾ ਆਵੇ ਤੇ ਸਾਡੇ ਵਿੱਚ ਹੋਰ ਏਕਤਾ, ਹੋਰ ਬਦਲਾਵ ਤੇ ਆਪਾਂ ਆਪਣੇ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੀਏ ਔਰ ਵੱਧ ਤੋਂ ਵੱਧ ਮਨੁੱਖਤਾ ਲਈ ਕੰਮ ਕਰੀਏ ਔਰ ਸਤਿਗੁਰੂਆਂ ਦਾ ਸੁਪਨਾ ਪੂਰਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।